ਸਤਿ ਸ਼੍ਰੀ ਅਕਾਲ ਜੀ, Simran butique 'ਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸਭ ਤੋਂ ਪਹਿਲਾਂ ਜੀ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਤਾਂ ਜੋ ਆਉਣ ਵਾਲੀ ਵੀਡੀਓ ਦੀ ਅਪਡੇਟ ਤੁਹਾਡੇ ਤੱਕ ਪਹੁੰਚਦੀ ਰਹੇ ਜੀ। ਅੱਜ ਤੁਹਾਡੇ ਲਈ ਸੰਡੇ ਸੇਲ ਲੈ ਕੇ ਆਂਦੀ ਹੈ ਜੀ। ਸੰਡੇ ਸੇਲ ਹਰ ਵਾਰ ਦੀ ਤਰ੍ਹਾਂ ਅੱਜ ਵੀ ਅਸੀਂ ਤੁਹਾਡੇ ਲਈ ਸੰਡੇ ਸੇਲ ਲੈ ਕੇ ਆਏ ਹਾਂ ਜੀ। ਸੂਟ ਬਹੁਤ ਹੀ ਪਿਆਰੇ ਆ ਜੀ। ਪੰਜ ਮੀਟਰ ਵੈਲਵਟ ਦਾ ਤੁਹਾਨੂੰ ਸੂਟ ਮਿਲੂਗਾ, ਸਟਾਲ ਵੀ ਤੁਹਾਨੂੰ ਵੈਲਵਟ ਦੀ ਮਿਲੂਗੀ, ਪੂਰਾ ਹੈਵੀ ਵਰਕ ਹੋਇਆ ਵਾ ਜੀ। ਸੂਟ ਦਾ ਪ੍ਰਾਈਸ ਸੁਣ ਕੇ ਤੁਸੀਂ ਹੈਰਾਨ ਰਹਿ ਜੂਗੇ ਜੀ। ਅੱਜ ਦੀ ਡੇਟ ਦਾ ਪ੍ਰਾਈਸ ਹੈਗਾ ਹੈ ਜੀ ਪੰਦਰਾਂ ਸੌ ਨੱਬੇ। ਪੰਦਰਾਂ ਸੌ ਨੱਬੇ ਵਿੱਚ ਤੁਹਾਨੂੰ ਇੰਨਾ ਪਿਆਰਾ ਵੈਲਵਟ ਦਾ ਸੂਟ ਦੇ ਰਹੇ ਹਾਂ। ਬਹੁਤ ਹੀ ਪਿਆਰਾ ਸੂਟ ਤੇ ਵਰਕ ਹੋਇਆ ਵਾ, ਪੰਜ ਮੀਟਰ ਦੀ ਕੱਟ ਹੈ ਇਕੱਠੀ। ਕਈ ਮੇਰੀਆਂ ਭੈਣਾਂ ਦੀ ਡਿਮਾਂਡ ਸੀ ਕਿ ਢਾਈ ਮੀਟਰ ਜਾਂ ਸਵਾ ਦੋ ਮੀਟਰ ਚੋਂ ਸਾਡੀ ਬਾਟਮ ਨਹੀਂ ਬਣਦੀ। ਅਸੀਂ ਤੁਹਾਨੂੰ ਪੰਜ ਮੀਟਰ ਹੀ ਵੈਲਵਟ ਦੀ ਕੱਟ ਦਾ ਸੂਟ ਰੈਡੀ ਕਰਤਾ ਜੀ। ਬਹੁਤ ਹੀ ਪਿਆਰਾ ਸੂਟ ਹੈ ਜੀ। ਓਨਲੀ ਸੰਡੇ ਸੇਲ ਹੈ ਜੀ। ਪੰਦਰਾਂ ਸੌ ਨੱਬੇ ਸੂਟ ਦਾ ਪ੍ਰਾਈਜ਼ ਜੀ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਸੈਂਡ ਕਰ ਦਿਓ ਜੀ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਕਿਉਂਕਿ ਹਰ ਵਾਰੀ ਦੀ ਤਰ੍ਹਾਂ ਭੈਣਾਂ ਨੂੰ ਸੰਡੇ ਸੇਲ ਦੀ ਵੇਟ ਰਹਿੰਦੀ ਹੈ ਜੀ। ਕੋਈ ਮੇਰੀ ਭੈਣ ਰਹਿ ਨਾ ਜਾਵੇ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ ਜੀ। ਬਹੁਤ ਹੀ ਪਿਆਰੇ ਸੂਟ ਹੈ ਜੀ। ਅਗਲਾ ਸੂਟ ਚੈੱਕ ਕਰੋ ਜੀ। ਡਿਜੀਟਲ ਪ੍ਰਿੰਟ ਵੈਲਵਟ ਦਾ ਸੂਟ ਮਿਲੂਗਾ ਜੀ। ਸਿੰਗਲ ਸੂਟ ਮਿਲੂਗਾ ਜੀ ਤੁਹਾਨੂੰ ਸਾਢੇ ਸੱਤ ਸੌ ਦਾ ਇੱਕ ਜੀ। ਚਾਰ ਸੂਟ ਮਿਲਣਗੇ ਜੀ ਸਤਾਈ ਸੌ ਦੇ ਚਾਰ ਸੂਟ, ਸਤਾਈ ਸੌ ਦੇ ਤੁਹਾਨੂੰ ਚਾਰ ਸੂਟ ਮਿਲਣਗੇ ਜੀ। ਵੈਲਵਟ ਦਾ ਸੂਟ ਹੈ, ਵੈਲਵਟ ਦੀ ਹੀ ਡਿਜੀਟਲ ਪ੍ਰਿੰਟ ਸਟਾਲ ਹੈ, ਦੁਪੱਟਾ ਹੈ ਬਹੁਤ ਪਿਆਰਾ, ਕਲਰ ਬਹੁਤ ਪਿਆਰੇ ਆ ਜੀ ਸੂਟ ਦੇ, ਕਿਆ ਕਹਿਣੇ। ਸੰਡੇ ਸੇਲ ਹਰ ਵਾਰੀ ਧਮਾਕਾ ਸੇਲ ਹੁੰਦੀ ਹੈ ਜੀ। ਬਹੁਤ ਪਿਆਰੇ ਪਿਆਰੇ ਸੂਟ ਹੁੰਦੇ ਆ ਜੀ। ਸਿੰਗਲ ਸੂਟ ਮਿਲੂਗਾ ਜੀ ਤੁਹਾਨੂੰ ਸਾਢੇ ਸੱਤ ਸੌ ਦਾ। ਜੇ ਤੁਸੀਂ ਚਾਰ ਸੂਟ ਸਾਤੋਂ ਇਕੱਠੇ ਬਾਏ ਕਰਦੇ ਆ ਜੀ, ਸੂਟ ਮਿਲੂਗਾ ਜੀ ਸਤਾਈ ਸੌ ਦਾ। ਨਾਲ ਦੀ ਨਾਲ ਰੇਟ ਪ੍ਰਾਈਜ਼ ਤੁਹਾਨੂੰ ਮੈਂਸ਼ਨ ਕਰਿਆ ਜਾਂਦਾ ਜੀ ਸਪੈਸ਼ਲ, ਕਿ ਕੋਈ ਵੀ ਤੁਹਾਨੂੰ ਕੰਫਿਊਜ਼ਨ ਨਾ ਰਹੇ, ਠੀਕ ਹੈ ਜੀ। ਉਸ ਤੋਂ ਬਾਅਦ ਜੀ ਅਗਲਾ ਸੂਟ ਚੈੱਕ ਕਰੋ ਜੀ। ਅਗਲੇ ਸੂਟ ਪਸ਼ਮੀਨੇ ਦਾ ਤੁਹਾਨੂੰ ਸੂਟ ਮਿਲੂਗਾ ਜੀ। ਵਿੰਟਰ ਪਸ਼ਮੀਨੇ ਦਾ ਤੁਹਾਨੂੰ ਸੂਟ ਮਿਲੂਗਾ ਜੀ। ਬਾਟਮ ਵੀ ਤੁਹਾਨੂੰ ਪਸ਼ਮੀਨੇ ਦੀ ਮਿਲੂਗੀ, ਦੁਪੱਟਾ ਵੀ ਡਿਜੀਟਲ ਪ੍ਰਿੰਟ ਪਸ਼ਮੀਨੇ ਦਾ ਮਿਲੂਗਾ। ਸਿੰਗਲ ਸੂਟ ਮਿਲੂਗਾ ਜੀ ਤੁਹਾਨੂੰ ਅੱਠ ਸੌ ਦਾ, ਅੱਠ ਸੌ ਦਾ ਸਿੰਗਲ ਸੂਟ। ਜੇ ਤੁਸੀਂ ਦੋ ਸੂਟ ਸਾਤੋਂ ਇਕੱਠੇ ਬਾਏ ਕਰਦੇ ਆ ਜੀ ਤਾਂ ਚੌਦਾਂ ਸੌ ਦੇ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲਿਓ ਜੀ। ਓਨਲੀ ਸੰਡੇ ਲਈ ਰੇਟ ਹੈ ਜੀ, ਇਹ ਸੰਡੇ ਲਈ ਰੇਟ ਹੈ ਜੀ। ਕੋਈ ਮੇਰੀ ਭੈਣ ਰਹਿ ਨਾ ਜਾਵੇ। ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ ਜਿਹਦੇ ਕੋਲ ਵੀਡੀਓ ਸ਼ੋਅ ਹੁੰਦੀ ਆ। ਪਲੀਜ਼, ਤੁਹਾਡਾ ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤਾਂ ਜੋ ਆਉਣ ਵਾਲੀ ਵੀਡੀਓਆਂ ਦੀ ਅਪਡੇਟ ਤੁਹਾਡੇ ਤੱਕ ਪਹੁੰਚਦੀ ਰਹੇ। ਚੈਨਲ ਨੂੰ ਸਬਸਕ੍ਰਾਈਬ ਵੀ ਕਰਨਾ, ਸ਼ੇਅਰ ਵੀ ਕਰਨਾ ਜੀ, ਠੀਕ ਹੈ। ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਸੰਡੇ ਸੇਲ ਦੇ ਸੂਟ ਤੁਹਾਨੂੰ ਕਿੱਦਾਂ ਦੇ ਲੱਗਦੇ ਆ ਜੀ। ਬਹੁਤ ਪਿਆਰੇ ਸੂਟ ਹੈ ਜੀ। ਕਲਰ ਲਾਈਟ ਡਾਰਕ ਦੋਨੋਂ ਰੱਖੇ ਗਏ ਆ ਜੀ। ਇੱਕ ਸੂਟ ਅੱਠ ਸੌ ਦਾ, ਦੋ ਸੂਟ ਚੌਦਾਂ ਸੌ ਤੇ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਬਹੁਤ ਹੀ ਪਿਆਰੇ ਸੂਟ ਹੈ ਜੀ, ਸੰਡੇ ਸੇਲ। ਅਗਲਾ ਸੂਟ ਚੈੱਕ ਕਰੋ ਜੀ। ਅਗਲੇ ਸੂਟ ਵੈਲਵਟ ਦਾ ਤੁਹਾਨੂੰ ਸੂਟ ਮਿਲੂਗਾ। ਬਾਟਮ ਵੀ ਡਿਜੀਟਲ ਪ੍ਰਿੰਟ ਵੈਲਵਟ ਦੀ ਮਿਲੂਗੀ, ਦੁਪੱਟਾ ਵੀ ਤੁਹਾਨੂੰ ਪਿਓਰ ਵੈਲਵਟ ਦਾ ਮਿਲੂਗਾ ਜੀ। ਇੱਕ ਸੂਟ ਹੈਗਾ ਜੀ ਅੱਠ ਸੌ ਦਾ, ਦੋ ਸੂਟ ਹੈਗੇ ਆ ਜੀ ਪੰਦਰਾਂ ਸੌ ਦੇ। ਇੱਕ ਸੂਟ ਹੈਗਾ ਜੀ ਅੱਠ ਸੌ ਦਾ, ਦੋ ਸੂਟ ਹੈਗੇ ਆ ਪੰਦਰਾਂ ਸੌ ਦੇ। ਪ੍ਰਿੰਟ ਚੈੱਕ ਕਰੀ ਜਾਓ ਜੀ, ਵੈਲਵਟ, ਵੈਲਵਟ ਬਹੁਤ ਹੀ ਪਿਆਰੀ ਵੈਲਵਟ ਹੋਊਗੀ ਜੀ। ਬਹੁਤ ਜ਼ਿਆਦਾ ਘੱਟ ਪ੍ਰਾਈਜ਼ ਹੈ ਜੀ। ਭੈਣਾਂ ਨੋਟ ਕਰ ਲੈਣ ਜੀ, ਹਰ ਵੀਡੀਓ 'ਚ ਸੰਡੇ ਨੂੰ ਅਸੀਂ ਇੱਦਾਂ ਦੀ ਕੱਪੜੇ ਲੈ ਕੇ ਆਉਂਦੇ ਹਾਂ। ਜਿਹੜੀਆਂ ਮੇਰੀਆਂ ਭੈਣਾਂ ਕੋਲ ਸੇ ਇਹ ਸੇਲ ਦਾ ਮਤਲਬ ਇਹ ਨਹੀਂ ਹੈਗਾ ਜੀ ਕਿ ਘਟੀਆ ਮਾਲ ਹੈ ਜਾਂ ਕੁਛ ਹੈ, ਅਸੀਂ ਕੋਈ ਟੋਕ ਵਾਲਾ ਕੱਪੜਾ ਕੱਢਤਾ ਜਾਂ ਕਿਸੇ ਦਾ ਕੱਪੜਾ ਘੱਟ ਹੈ, ਨਹੀਂ ਜੀ। ਜਿਵੇਂ ਸਾਡੇ ਕੋਲ ਸਿੰਗਲ ਸਿੰਗਲ ਪੀਸ ਰਹਿ ਜਾਂਦਾ ਜੀ, ਇੱਕ ਮਤਲਬ ਕਿ ਕੈਂਬੋ ਹੁੰਦਾ ਚਾਰ ਸੂਟਾਂ ਦਾ, ਛੇ ਸੂਟਾਂ ਦਾ, ਅੱਠ ਸੂਟਾਂ ਦਾ, ਉਹ ਸਾਰੇ ਸੂਟ ਸੇਲ ਹੋ ਗਏ, ਇੱਕ ਕਲਰ ਰਹਿ ਗਿਆ, ਉਹ ਮੈਂ ਸੇਲ ਵਿੱਚ ਕੱਢ ਦਿੰਦੀ ਹਾਂ ਜੀ ਹਰ ਵਾਰੀ, ਕਿਉਂਕਿ ਨਵਾਂ ਸਟਾਕ ਆਉਣਾ ਹੁੰਦਾ। ਇਸ ਕਰਕੇ ਅਸੀਂ ਕਹਿੰਦੇ ਹਾਂ ਵੀ ਜਿਹੜੀ ਵੀਡੀਓ ਸਾਨੂੰ ਮੇਰੀਆਂ ਭੈਣਾਂ ਦੇਖਦੀਆਂ, ਪਿਆਰ ਕਰਦੀਆਂ, ਮਾਤਾਵਾਂ, ਭੈਣਾਂ, ਬੱਚੇ, ਉਹਨਾਂ ਦਾ ਵੀ ਕੁਛ ਫਾਇਦਾ ਹੋਵੇ। ਤੁਸੀਂ ਮੇਰੀ ਹੈਲਪ ਕਰਦੇ ਆ, ਮੈਨੂੰ ਇੰਨਾ ਪਿਆਰ ਕਰਦੇ ਆ, ਮੇਰੀਆਂ ਵੀਡੀਓਆਂ ਦੇਖਦੇ ਆ, ਆਪਣਾ ਕੀਮਤੀ ਸਮਾਂ ਕੱਢਦੇ ਆ, ਮੈਂ ਵੀ ਤੁਹਾਡੇ ਲਈ ਕੁਛ ਕਰਾਂ। ਇੱਕ ਸੂਟ ਅੱਠ ਸੌ ਦਾ, ਪੰਦਰਾਂ ਸੌ ਦੇ ਦੋ ਸੂਟ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ, ਕੋਈ ਰਹਿ ਨਾ ਜਾਵੇ ਜੀ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ। ਅਗਲਾ ਸੂਟ ਚੈੱਕ ਕਰੋ ਜੀ, ਵੈਲਵਟ ਦਾ, ਵੈਲਵਟ ਦਾ ਸੂਟ ਹੈ ਜੀ। ਬਿੱਗ ਪਨੇ ਦਾ ਤੁਹਾਨੂੰ ਸੂਟ ਮਿਲੂਗਾ, ਸਾਢੇ ਤਿੰਨ ਮੀਟਰ, ਪੰਜਾਹ ਸੱਠ ਇੰਚ ਦਾ ਵਿਡਥ ਹੈ ਕੱਪੜੇ ਦੀ। ਕੋਈ ਇਹ ਨਹੀਂ ਹੈਗਾ ਜੀ ਤੁਹਾਡਾ ਸੂਟ ਬਣਨਾ ਨਹੀਂ, ਮੈਂ ਤੁਹਾਨੂੰ ਕਲੀਅਰ ਦੱਸਦੀ ਹਾਂ ਜੀ ਕੱਪੜੇ ਬਾਰੇ। ਜਿਹੜਾ ਪੰਜ ਮੀਟਰ ਕੱਪੜਾ ਸੀ ਉਹਨੂੰ ਪੰਜ ਕਿਹਾ ਸੀ, ਇਹ ਸਾਢੇ ਤਿੰਨ ਮੀਟਰ ਕੱਪੜਾ ਮਿਲੂਗਾ ਜੀ, ਸੱਠ ਇੰਚ ਤੁਹਾਨੂੰ ਚੌੜਾਈ 'ਚ ਮਿਲੂਗਾ ਜੀ। ਕਿਉਂਕਿ ਸਾਡਾ ਬੁਟੀਕ ਹੈ ਜੀ, ਕੱਪੜੇ ਦਾ ਕੰਮ ਵੀ ਆ, ਬੁਟੀਕ ਵੀ ਆ, ਮੈਂ ਖੁਦ ਇਹ ਸੂਟ ਸਟਿਚ ਕਰਦੀ ਹਾਂ ਜਿਹੜੇ ਮੇਰੇ ਕੋਲ ਤੇ ਸੇਲ ਹੁੰਦੇ ਆ। ਕੋਈ ਕੱਪੜਾ ਘੱਟ ਨਹੀਂ ਹੁੰਦਾ ਜੀ। ਤੁਸੀਂ ਰੇਟ ਚੈੱਕ ਕਰ ਲਓ ਜੀ, ਰੇਟ ਮਿਲੂਗਾ ਜੀ ਤੁਹਾਨੂੰ ਸੱਤ ਸੌ ਨੜਿਨਵੇਂ, ਸੱਤ ਸੌ ਨੜਿਨਵੇਂ ਵਿੱਚ ਤੁਹਾਨੂੰ ਇੰਨਾ ਪਿਆਰਾ ਸੂਟ ਮਿਲੂਗਾ ਜੀ, ਕਿਆ ਕਹਿਣੇ। ਜਿੱਥੇ ਮਰਜ਼ੀ ਰੇਟ ਦੀ ਟਰਾਈ ਕਰਕੇ ਫਿਰ ਤੁਸੀਂ ਸਾਤੋਂ ਸੂਟ ਬਾਏ ਕਰਿਓ ਜੀ। ਬਹੁਤ ਹੀ ਪਿਆਰੇ ਸੂਟ ਹੈ ਜੀ, ਸੱਤ ਸੌ ਨੜਿਨਵੇਂ ਵਿੱਚ ਇੰਨਾ ਪਿਆਰਾ ਵੈਲਵਟ ਦਾ ਸੂਟ, ਵਰਕ ਵਾਲਾ ਸੂਟ, ਬਹੁਤ ਜ਼ਿਆਦਾ ਸੋਹਣੇ ਸੂਟ ਹੈ ਜੀ। ਕਲ ਸੂਟਾਂ ਦੇ ਕਿਆ ਕਹਿਣੇ, ਇੰਨੇ ਪਿਆਰੇ ਪਿਆਰੇ ਕਲਰ ਹੈ ਜੀ। ਉਸ ਤੋਂ ਬਾਅਦ ਜੀ ਤੁਸੀਂ ਅਗਲੇ ਸੂਟਾਂ ਲਈ ਤਿਆਰ ਰਹੋ ਜੀ, ਉਹ ਇਸ ਤੋਂ ਵੀ ਜ਼ਿਆਦਾ ਵਧੀਆ ਧਮਾਕਾ ਹੈ ਜੀ। ਹਰ ਸੰਡੇ ਵਾਲੀ ਵੀਡੀਓ ਜ਼ਰੂਰ ਦੇਖਿਆ ਕਰੋ, ਕਦੇ ਵੀ ਤੁਸੀਂ ਮਿਸ ਨਹੀਂ ਕਰਨੀ, ਕਿਉਂਕਿ ਜਦ ਤੁਹਾਨੂੰ ਸੂਟ ਦੀ ਨੀਡ ਹੈ ਤੁਹਾਨੂੰ ਸੰਡੇ ਸੂਟ ਜ਼ਰੂਰ ਲੈ ਲੈਣਾ ਚਾਹੀਦਾ, ਕਿਉਂਕਿ ਰੇਟ ਦਾ ਬਹੁਤ ਜ਼ਿਆਦਾ ਫਰਕ ਹੁੰਦਾ ਸਿੰਗਲ ਸਿੰਗਲ ਪੀਸ ਹੋਣ ਕਰਕੇ। ਜੇ ਤੁਸੀਂ ਹੁਣ ਸਾਤੋਂ ਆਪਸ਼ਨ ਵਿੱਚੋਂ ਜੀ ਇਹਦੇ ਵਿੱਚ ਕਲਰ ਹੋਰ ਹੈਗੇ ਆ ਜੀ, ਨੋ, ਜਿਹਦੀ ਜਿਹਦੀ ਪੇਮੈਂਟ ਪਹਿਲਾਂ ਆਏਗੀ ਉਹਨੂੰ ਸੂਟ ਰੱਖਿਆ ਜਾਊਗਾ ਜੀ। ਬਹੁਤ ਪਿਆਰਾ ਸੂਟ ਹੈ ਜੀ। ਅਗਲਾ ਸੂਟ ਚੈੱਕ ਕਰੋ ਜੀ, ਪਸ਼ਮੀਨਾ ਦਾ ਸੂਟ ਮਿਲੂਗਾ ਜੀ, ਬਹੁਤ ਸੋਹਣਾ ਚਿਕਨ ਵਰਕ ਹੋਇਆ ਵਾ, ਘੇਰੇ ਤੇ ਤੁਹਾਨੂੰ ਪੱਟੀ ਲੱਗੀ ਮਿਲੂਗੀ ਬਹੁਤ ਪਿਆਰੀ। ਪਸ਼ਮੀਨੇ ਦੀ ਉਹ ਤੁਹਾਨੂੰ ਬਾਟਮ ਮਿਲੂਗੀ, ਪਸ਼ਮੀਨੇ ਦਾ ਹੀ ਡਿਜੀਟਲ ਪ੍ਰਿੰਟ ਤੁਹਾਨੂੰ ਸ਼ਾਲ ਮਿਲੂਗਾ ਜੀ। ਅੱਠ ਸੌ ਦਾ ਇੱਕ ਸੂਟ ਜੀ, ਅੱਠ ਸੌ ਦਾ ਇੱਕ ਸੂਟ, ਪੰਦਰਾਂ ਸੌ ਦੇ ਦੋ ਸੂਟ। ਬਹੁਤ ਹੀ ਧਮਾਕੇਦਾਰ ਸੂਟ ਹੈ ਜੀ, ਬਹੁਤ ਹੀ ਜ਼ਿਆਦਾ ਵਧੀਆ, ਕਿਆ ਕਹਿਣੇ, ਨਾ ਪਸ਼ਮੀਨੇ ਪਰ ਬੂਰ ਆਵੇ ਨਾ ਕੁਛ ਆਵੇ, ਬਹੁਤ ਜ਼ਿਆਦਾ ਸੋਹਣਾ ਸੂਟ ਹੈ ਜੀ ਪਸ਼ਮੀਨੇ ਦਾ।
ਜਲਦੀ ਤੋਂ ਜਲਦੀ ਸਕਰੀਨਸ਼ਾਟ ਲਈ ਜਾਓ, ਸੈਂਡ ਕਰੀ ਜਾਓ। ਜਿੱਦਾਂ ਦੀ ਵੀ ਤੁਹਾਡੀ ਖਵਾਇਸ਼ ਹੈ ਜੀ, ਉੱਦਾਂ ਦਾ ਕੱਪੜਾ ਅਸੀਂ ਤੁਹਾਡੇ ਲਈ ਲੈ ਕੇ ਆਉਂਦੇ ਆ ਜੀ। ਜ਼ਰੂਰ ਮੇਰੀਆਂ ਭੈਣਾਂ ਨੰਬਰ ਸੇਵ ਕਰਕੇ ਸਟੇਟਸ ਜ਼ਰੂਰ ਦੇਖਿਆ ਕਰੋ, ਕਿਉਂਕਿ ਉਹਦੇ ਵਿੱਚ ਆਲਰੇਡੀ ਅਸੀਂ ਰੋਜ਼ new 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 suit ਦਿੰਦੇ ਆ ਤੁਹਾਡੇ ਲਈ। ਜ਼ਰੂਰ ਮੇਰਾ ਨੰਬਰ ਸੇਵ ਕਰ ਲਓ ਜੀ, ਸਕਰੀਨ ਤੇ ਮੇਰਾ ਨੰਬਰ ਸ਼ੋ ਹੋ ਰਿਹਾ ਜੀ। ਸੂਟ ਬਾਰੇ ਹੋਰ ਜਾਣਕਾਰੀ ਲੈਣ ਲਈ ਤੁਸੀਂ ਕਾਲ ਵੀ ਕਰ ਸਕਦੇ ਆ। ਬਹੁਤ ਪਿਆਰੀ ਲਾਈਨਾਂ ਵਾਲੀ ਪ੍ਰਿੰਟਡ ਤੁਹਾਨੂੰ ਬਾਟਮ ਮਿਲੂਗੀ, ਬਹੁਤ ਜ਼ਿਆਦਾ ਸੋਹਣੀ, ਤੇ ਤੁਹਾਨੂੰ ਸਟਾਲ ਮਿਲੂਗੀ ਇੰਨੀ ਪਿਆਰੀ ਸੂਟ ਦੇ, ਕਿਆ ਕਹਿਣੇ, ਇੰਨਾ ਜ਼ਿਆਦਾ ਸੋਹਣਾ ਤੁਹਾਨੂੰ ਸੂਟ ਮਿਲੂਗਾ ਜੀ। ਬਹੁਤ ਹੀ ਪਿਆਰਾ ਸੂਟ ਹੈ ਜੀ ਪਸ਼ਮੀਨੇ ਦਾ। ਪਸ਼ਮੀਨੇ ਦੇ ਸੂਟਾਂ ਦੇ ਰੰਗ, ਕਲਰ ਤੇ ਡਿਜ਼ਾਈਨਿੰਗ ਕਾਟਨ ਦੇ ਸੂਟਾਂ ਵਰਗੀ ਲੈ ਕੇ ਆਉਂਦੇ ਜੀ ਹਰ ਵਾਰੀ। ਤੁਸੀਂ ਨੋਟ ਕਰਿਓ ਜੀ, ਵੀਡੀਓ ਤੁਸੀਂ ਹੋਰ ਵੀ ਦੇਖਦੇ ਹੋਵੋਗੇ, ਪਰ ਦੇਖੋ ਤੁਹਾਨੂੰ ਦੇਖਣ ਨੂੰ ਲੱਗੂਗਾ ਜੀ ਪ੍ਰਿੰਟ ਸੂਟ ਜਿਵੇਂ ਕਿ ਕਾਟਨ ਦੇ ਗਰਮੀਆਂ ਵਿੱਚ ਆਉਂਦੇ ਆ, ਉੱਦਾਂ ਦੀ ਪ੍ਰਿੰਟਿੰਗ ਹੈ ਜੀ। ਚਿਕਨ ਵਰਕ ਹੋਇਆ ਵਾ, ਘੇਰੇ ਤੇ ਤੁਹਾਨੂੰ ਵਾਈਟ ਕਲਰ ਦੀ ਪੱਟੀ ਮਿਲੂਗੀ, ਬਹੁਤ ਜ਼ਿਆਦਾ ਸੋਹਣੀ। ਸੂਟ ਦਾ ਪ੍ਰਾਈਜ਼ ਹੈਗਾ ਇਹ ਜੀ, ਸੂਟ ਦਾ ਪ੍ਰਾਈਜ਼ ਹੈਗਾ ਜੀ ਅੱਠ ਸੌ ਦਾ ਇੱਕ, ਪੰਦਰਾਂ ਸੌ ਦੇ ਦੋ। ਕਲਰ ਆਪਸ਼ਨ ਬਹੁਤ ਹੈ ਜੀ। ਜਲਦੀ ਤੋਂ ਜਲਦੀ ਜਿਨ੍ਹਾਂ ਨੂੰ ਪਸ਼ਮੀਨੇ ਦੀ ਨੀਡ ਆ, ਉਹ ਪਸ਼ਮੀਨੇ ਦੇ ਸੂਟ ਬਾਏ ਕਰੋ, ਜਿਨ੍ਹਾਂ ਨੂੰ ਵੈਲਵਟ ਦੀ ਨੀਡ ਆ, ਉਹ ਵੈਲਵਟ ਦੇ ਸੂਟ ਬਾਏ ਕਰੋ। ਅਗਲਾ ਸੂਟ ਚੈੱਕ ਕਰੋ ਜੀ, Shimmer Brocade ਦਾ ਤੁਹਾਨੂੰ ਸੂਟ ਮਿਲੂਗਾ, ਨੈਚੁਰਲ ਕਰੇਪ ਦੀ ਸ਼ਰਟ ਹੈ ਜੀ। ਇਹ ਵੀ ਅੱਜ ਸੇਲ ਦਾ ਰੇਟ ਹੈ ਜੀ, ਸੇਲ ਦਾ ਰੇਟ ਹੈ। ਨਹੀਂ ਇਹ ਸੂਟ ਅਸੀਂ ਉਨੱਤੀ ਸੌ ਨੂੰ ਸੇਲ ਕਰਿਆ ਜੀ, ਸਿੰਗਲ ਸਿੰਗਲ ਪੀਸ ਰਹਿ ਗਿਆ, ਕੋਈ ਮੇਰੀ ਭੈਣ ਰਹਿ ਨਾ ਜਾਵੇ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ ਉੱਨੀ ਸੌ ਨੜਿਨਵੇਂ। ਉੱਨੀ ਸੌ ਨੜਿਨਵੇਂ ਵਿੱਚ ਤੁਹਾਨੂੰ ਇੰਨਾ ਪਿਆਰਾ ਸੀ Shimmer Brocade ਬਾਏ ਨੈਚੁਰਲ ਕਰੇਪ ਦੀ ਨਾਲ ਤੁਹਾਨੂੰ ਬਾਟਮ ਮਿਲੂਗੀ। ਸੂਟ ਦੀ ਲੁੱਕ ਇੰਨੀ ਸਰਦਾਰੀ ਆ, ਕਿਆ ਕਹਿਣੇ। ਸੂਟ ਦਾ ਪ੍ਰਾਈਜ਼ ਹੈਗਾ ਹੈ ਜੀ ਉੱਨੀ ਸੌ ਨੜਿਨਵੇਂ, ਸਿੰਗਲ ਸਿੰਗਲ ਪੀਸ ਹੈ ਜੀ। ਜਲਦੀ ਨੋਟ ਰੱਖਿਓ, ਇਹ ਗੱਲ ਮਾਈਂਡ 'ਚ ਰੱਖਿਓ, ਜਲਦੀ ਜਲਦੀ ਪੇਮੈਂਟ ਪਾਇਓ। ਜਿਹਦੀ ਪੇਮੈਂਟ ਮੇਰੇ ਕੋਲ ਪਹਿਲਾਂ ਆ ਜੂਗੀ, ਉਹਦੇ ਲਈ ਸੂਟ ਰੱਖਿਆ ਜਾਊਗਾ ਜੀ। ਬਹੁਤ ਹੀ ਪਿਆਰਾ ਸੂਟ ਹੈ ਜੀ, ਬਹੁਤ ਜ਼ਿਆਦਾ ਸੋਹਣੇ। ਅਗਲੇ ਸੂਟ ਚੈੱਕ ਕਰੋ ਜੀ, ਇਹ ਵੀ ਅੱਜ ਤੁਹਾਨੂੰ ਸੇਲ ਦੇ ਰੇਟ ਵਿੱਚ ਦੇ ਰਹੇ ਹਾਂ ਜੀ, ਸੱਤ ਸੌ ਨੜਿਨਵੇਂ ਰੁਪਏ ਪਰ ਮੀਟਰ। ਬਾਟਮ ਦਾ ਕੱਪੜਾ ਹੈਗਾ ਜੀ ਚਾਰ ਸੌ ਪੰਜਾਹ ਰੁਪਏ ਪਰ ਮੀਟਰ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਸੈਂਡ ਕਰੀ ਜਾਓ ਜੀ। ਜਾਗੋ ਲਈ ਰੈਡੀ ਕਰਾਓ, ਮੈਰਿਜ ਲਈ ਰੈਡੀ ਕਰਾਓ, ਬਟਨੇ ਲਈ ਰੈਡੀ ਕਰਾਓ। ਕਲਰ ਬਹੁਤ ਪਿਆਰੇ ਆ ਜੀ। ਮਹਿੰਦੀ ਲਈ ਵੀ ਇਹ ਸੂਟ ਤੁਸੀਂ ਰੈਡੀ ਕਰ ਸਕਦੇ ਹੋ ਜੀ। ਇੰਨੇ ਸੋਹਣੇ ਕਲਰ ਹੈ ਜੀ ਸੂਟਾਂ ਦੇ, ਇੱਕ ਤੋਂ ਇੱਕ ਕਲਰ ਮਿਲਣਗੇ ਤੁਹਾਨੂੰ, ਇੱਕ ਤੋਂ ਇੱਕ ਮੈਚਿੰਗ ਮਿਲੂਗੀ, ਕਿਉਂਕਿ ਅਸੀਂ ਐਦਾਂ ਨਹੀਂ ਕਿ ਦੁਕਾਨਾਂ ਵਾਲਿਆਂ ਵਾਂਗੂ ਚੱਕ ਕੇ ਅਸੀਂ ਲਾਤੇ ਸੂਟ ਜੀ, ਆਹ ਵੀ ਕਲਰ ਆ ਵੀ। ਪਹਿਲਾਂ ਅਸੀਂ ਖੁਦ ਸੂਟ ਸਿਲੈਕਟ ਕਰਦੇ ਹਾਂ, ਫਿਰ ਕੱਪੜੇ ਬਾਰੇ ਚੰਗੀ ਤਰ੍ਹਾਂ ਵੀ ਜਿਨ੍ਹਾਂ ਭੈਣਾਂ ਤੱਕ ਮੇਰਾ ਕੱਪੜਾ ਜਾਵੇ ਬੈਸਟ ਕੁਆਲਿਟੀ ਹੋਵੇ, ਕੱਪੜਾ ਇੱਕ ਇੰਚ ਵੀ ਘੱਟ ਨਾ ਹੋਵੇ। ਜਿਨ੍ਹਾਂ ਦਾ ਪਾਰਸਲ ਅਸੀਂ ਲਗਾਉਂਦੇ ਹਾਂ ਜੀ, ਅਸੀਂ ਖੁਦ ਕੱਪੜਾ ਚੈੱਕ ਕਰਕੇ ਦਿੰਦੇ ਹਾਂ ਜੀ। ਤੁਸੀਂ ਟੈਨਸ਼ਨ ਨਾ ਲਓ ਜੀ, ਟੈਨਸ਼ਨ ਫਰੀ ਹੋ ਕੇ ਸਾਤੋਂ ਕੱਪੜਾ ਬਾਏ ਕਰੋ ਜੀ। ਹੈਂਡ ਵਰਕ ਹੋਇਆ ਵਾ, ਬਹੁਤ ਹੀ ਵਧੀਆ ਸੂਟ ਹੈਗਾ ਜੀ। ਚਨੋਨ ਦੀ ਤੁਹਾਨੂੰ ਸ਼ਰਟ ਮਿਲੂਗੀ, ਚਨੋਨ ਪਲੇਨ ਦੀ ਤੁਹਾਨੂੰ ਬਾਟਮ ਮਿਲੂਗੀ, ਚਨੋਨ ਕੱਪੜਾ, ਠੀਕ ਹੈ ਜੀ। ਤੁਸੀਂ ਇਹਦੇ ਨਾਲ ਸਾਤੋਂ ਦੁਪੱਟਾ ਵੀ ਬਾਏ ਕਰ ਸਕਦੇ ਆ। ਕਿਸੇ ਵੀ ਸੂਟ ਨਾਲ ਦੁਪੱਟਾ ਨਹੀਂ ਹੈਗਾ, ਤੁਸੀਂ ਅਲੱਗ ਤੇ ਮੈਸੇਜ ਛੱਡ ਦਿਓ ਜੀ, ਜਿਹੜੀ ਕੁਆਲਿਟੀ ਦਾ ਤੁਸੀਂ ਦੁਪੱਟਾ ਕਹੋਗੇ, ਉਸ ਕੁਆਲਿਟੀ ਦਾ ਅਸੀਂ ਦੁਪੱਟਾ ਲਗਾ ਕੇ ਤੁਹਾਨੂੰ ਸੂਟ ਪਾਰਸਲ ਕਰ ਦੂੰਗੇ ਜੀ। ਜੇ ਤੁਸੀਂ ਸੂਟ ਸਟਿਚ ਵੀ ਕਰਾਉਣਾ ਚਾਹੁੰਦੇ ਆ ਤਾਂ ਆਪਣਾ ਨਾਪ ਸੈਂਡ ਕਰ ਦਿਓ, ਸੂਟ ਪਸੰਦ ਕਰ ਲਓ, ਸੂਟ ਤੁਹਾਨੂੰ ਸਟਿਚ ਕਰਕੇ ਤੁਹਾਡੇ ਘਰ ਤੱਕ ਪਹੁੰਚ ਜੂਗਾ ਜੀ। ਬਹੁਤ ਹੀ ਪਿਆਰੇ ਪਿਆਰੇ ਸੂਟ ਹੈ ਜੀ। ਸੂਟਾਂ ਦੇ ਕਿਆ ਕਹਿਣੇ, ਸੂਟ ਤੁਹਾਨੂੰ ਇੱਕ ਤੋਂ ਇੱਕ ਕਲਰ ਮਿਲਣਗੇ ਜੀ, ਇੱਕ ਤੋਂ ਇੱਕ ਡਿਜ਼ਾਈਨ ਮਿਲਣਗੇ ਜੀ, ਬਹੁਤ ਜ਼ਿਆਦਾ ਸੋਹਣੇ। ਸੱਤ ਸੌ ਨੜਿਨਵੇਂ ਰੁਪਏ ਪਰ ਮੀਟਰ, ਸਾਢੇ ਚਾਰ ਸੌ ਰੁਪਏ ਪਰ ਮੀਟਰ ਬਾਟਮ ਦਾ ਕੱਪੜਾ ਹੈ ਜੀ, ਸੱਤ ਸੌ ਨੜਿਨਵੇਂ ਰੁਪਏ ਸ਼ਰਟ ਦਾ ਕੱਪੜਾ। ਅਗਲਾ ਸੂਟ ਚੈੱਕ ਕਰੋ ਜੀ, ਬਹੁਤ ਹੀ ਪਿਆਰੇ ਸੂਟ ਹੈ ਜੀ। ਸੂਟਾਂ ਦੇ ਕਿਆ ਕਹਿਣੇ, ਸੂਟ ਦਾ ਸਟੱਫ ਹੈਗਾ ਜੀ ਡਿਜੀਟਲ ਕਰੇਵ ਦੀ ਤੁਹਾਨੂੰ ਸ਼ਰਟ ਮਿਲੂਗੀ, ਹੈਂਡ ਵਰਕ ਹੋਇਆ ਪਿਆ ਬਹੁਤ ਪਿਆਰਾ, ਸ਼ਿਫੋਨ ਦਾ ਤੁਹਾਨੂੰ ਦੁਪੱਟਾ ਮਿਲੂਗਾ, ਸੰਤੂਨ ਦੀ ਤੁਹਾਨੂੰ ਬਾਟਮ ਮਿਲੂਗੀ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ ਦੋ ਹਜ਼ਾਰ ਪੰਜਾਹ, ਦੋ ਹਜ਼ਾਰ ਪੰਜਾਹ ਸੂਟ ਦਾ ਪ੍ਰਾਈਜ਼ ਹੈ ਜੀ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਕਲਰ ਆਪਸ਼ਨ ਇੰਨੇ ਪਿਆਰੇ ਆ, ਕਿਆ ਕਹਿਣੇ। ਜਿਹਨੇ ਰੈੱਡ ਲੈਣਾ ਰੈੱਡ ਲਓ, ਇੰਨਾ ਸੋਹਣਾ ਖਿੜੂਗਾ ਸੂਟ ਪਾਇਆ ਵਾ ਤੁਹਾਡੇ ਰੈੱਡ ਕਲਰ ਦਾ, ਬਹੁਤ ਹੀ ਪਿਆਰਾ ਸੂਟ ਹੈ ਜੀ। ਸਤਾਰਾਂ ਸੌ ਪੰਜਾਹ ਸੂਟ ਦਾ ਪ੍ਰਾਈਜ਼ ਹੈ ਜੀ, ਸਤਾਰਾਂ ਸੌ ਪੰਜਾਹ ਸੂਟ ਦਾ ਪ੍ਰਾਈਜ਼ ਹੈ ਜੀ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਸੈਂਡ ਕਰੀ ਜਾਓ ਜੀ। ਡਿਜੀਟਲ ਕਰੇਵ ਦੀ ਤੁਹਾਨੂੰ ਸ਼ਰਟ ਮਿਲੂਗੀ, ਸ਼ਿਫੋਨ ਦਾ ਤੁਹਾਨੂੰ ਦੁਪੱਟਾ ਮਿਲੂਗਾ ਜੀ, ਸੰਤੂਨ ਦੀ ਤੁਹਾਨੂੰ ਬਾਟਮ ਮਿਲੂਗੀ ਜੀ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲਈ ਜਾਓ, ਸੈਂਡ ਕਰੀ ਜਾਓ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ ਦੋ ਹਜ਼ਾਰ ਪੰਜਾਹ, ਦੋ ਹਜ਼ਾਰ ਪੰਜਾਹ ਵਿੱਚ ਤੁਹਾਨੂੰ ਬਹੁਤ ਹੀ ਪਿਆਰਾ ਸੂਟ ਮਿਲੂਗਾ ਜੀ। ਸੂਟ ਬਣ ਕੇ ਇੰਨਾ ਸੋਹਣਾ ਰੈਡੀ ਹੋਊਗਾ। ਜਿਹੜੀਆਂ ਮੇਰੀਆਂ ਭੈਣਾਂ ਨੂੰ ਪ੍ਰਿੰਟ ਸੂਟ ਪਾਉਣ ਦੀਆਂ ਸ਼ੌਕੀਨ ਹੈ, ਪਾਰਟੀ ਵੇਅਰ ਸੂਟ ਹੈ ਜੀ, ਕੋਈ ਐਦਾਂ ਦੀ ਗੱਲ ਨਹੀਂ, ਬਹੁਤ ਪਿਆਰਾ ਸੂਟ ਦਾ ਸਟੱਫ ਹੈ ਜੀ। Thank you so much video ਨੂੰ ਪਿਆਰ ਕਰਨ ਲਈ।